ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਮਹਿੰਗਾਈ ਦੇ ਯੁੱਗ ਦੇ ਵਿੱਚ ਤੇ ਕਲਯੁੱਗ ਦੇ ਵਿੱਚ ਇਮੋਸ਼ਨ, ਜਜ਼ਬਾਤ ਤੇ ਭਾਵਨਾ ਬਹੁਤ ਹੀ ਘੱਟ ਮਿਲਦੀ ਹੈ। ਤੇ ਜਿੱਥੇ ਗੱਲ ਆ ਜੇ ਵਪਾਰ ਦੀ, ਵਪਾਰ ਦੇ ਵਿੱਚ ਤਾਂ ਬੰਦਾ ਕੋਰਾ ਕਰਾਰਾ ਹੋ ਜਾਂਦਾ ਕਿ ਪੈਸੇ ਲੈਣੇ ਆ ਤੇ ਕੰਮ ਕਰਨੇ ਆ। ਭਾਵ ਕਿ ਪੜ੍ਹ ਲਿਖ ਕੇ ਨੌਜਵਾਨ ਨੇ ਜਿਹੜੇ ਨੌਕਰੀ ਮੰਗਦੇ ਨੇ, ਜੇ ਨੌਕਰੀ ਨਹੀਂ ਤਾਂ ਆਪਦਾ ਕੰਮ ਕਾਰ ਕਰਦੇ ਨੇ, ਤੇ ਹਰ ਬੰਦਾ ਚਾਹੁੰਦਾ ਕਿ ਪੈਸੇ ਕਮਾਈਏ, ਆਪਦੇ ਸ਼ੌਂਕ ਪੂਰੇ ਕਰੀਏ, ਲਗਜ਼ਰੀ ਲਾਈਫ ਜੀਈਏ। ਪਰ ਅਸੀਂ ਪਹੁੰਚੇ ਹਾਂ ਬੱਤਾ ਪੈਟ ਲਾਈਫ ਕਲੀਨਿਕ ਦੇ ਵਿੱਚ। ਇਹਦਾ ਨਾਮ ਹੈ ਜਿਹੜਾ ਹੈਗਾ ਤਾਂ ਪੈਟ ਲਾਈਫ ਕਲੀਨਿਕ ਹੈ, ਪਰ ਇਹਦਾ ਨਾਮ ਹੈ ਜਿਹੜਾ ਜੇ ਅਸੀਂ ਚੇਂਜ ਕਰਨਾ ਚਾਹੀਏ ਤਾਂ ਬੇਸਹਾਰਾ ਪਸ਼ੂਆਂ ਦੇ ਲਈ, ਜਾਨਵਰਾਂ ਦੇ ਲਈ ਸਦਭਾਵਨਾ ਰੱਖਣ ਵਾਲੀ ਇਹ ਇੱਕ ਦੁਕਾਨ ਨਹੀਂ, ਇੱਕ ਸੰਸਥਾ ਹੈਗੀ। ਕਿਉਂਕਿ ਜਤਿਨ ਕਪਲਾ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਜਿਹੜਾ ਸਵੇਰੇ ਬੇਸਹਾਰਾ ਪਸ਼ੂਆਂ ਦੀ ਸੇਵਾ ਕਰਦਾ। ਇਸ ਤੋਂ ਇਲਾਵਾ ਇਸ ਤੋਂ ਪਹਿਲਾਂ ਇੱਥੇ ਕੁੱਤਿਆਂ ਦੀ ਮੁਫਤ ਜਾਂਚ ਦਾ ਕੈਂਪ ਲਗਾਇਆ ਗਿਆ। ਇਸ ਤੋਂ ਇਲਾਵਾ ਜਿਹੜੇ ਬਿੱਲੀਆਂ ਨੇ ਉਹਨਾਂ ਦਾ ਵੀ ਇਲਾਜ ਇੱਥੇ ਕੀਤਾ ਜਾਂਦਾ। ਤਾਂ ਆਓ ਇਹਨਾਂ ਦਾ ਸਪੋਰਟ ਕਰੋ ਤੇ ਆਪਣਾ ਕਲੀਨਿਕ ਖੋਲ੍ਹਿਆ। ਮੈਨੂੰ ਲੱਗਦਾ ਕਲੀਨਿਕ 'ਚ ਘੱਟ ਬਹਿੰਦੇ ਹੋ ਤੇ ਸੇਵਾ 'ਚ ਜ਼ਿਆਦਾ ਰਹਿੰਦੇ ਹੋ।
ਹਾਂਜੀ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਮੈਂ ਸਵੇਰੇ ਤੇ ਸ਼ਾਮ ਦੋ ਟਾਈਮ ਜਿਹੜੀਆਂ ਆਪਣੀਆਂ NGOs ਚੱਲ ਰਹੀਆਂ ਬਰਨਾਲਾ, ਮੈਂ ਉਹਦੇ ਵਿੱਚ ਸੇਵਾ ਕਰ ਰਿਹਾ, ਜੋ ਕਿ ਆਪਣਾ ਮੈਨੂੰ ਬਹੁਤ ਖੁਸ਼ੀ ਮਿਲ ਰਹੀ ਹੈ ਤੇ ਉਹਨਾਂ ਨੂੰ ਵੀ ਬਹੁਤ ਖੁਸ਼ੀ ਮਿਲ ਰਹੀ ਜਦੋਂ ਠੀਕ ਹੋ ਰਹੇ। ਨਹੀਂ, ਮੈਂ ਇਹ ਸ਼ੁਰੂ ਤੋਂ ਇਹ ਸੋਚਿਆ ਹੋਇਆ ਕਿ ਇੱਕ ਰੀਜ਼ਨੇਬਲ ਪ੍ਰਾਈਸ 'ਤੇ ਦੇਣਾ, ਕਿਉਂਕਿ ਅੱਜ ਦੇ ਮਹਿੰਗਾਈ ਦੇ ਯੁੱਗ ਵਿੱਚ ਕਿ ਲੋਕ ਆਪਣਾ ਡੋਗ ਬਹੁਤ ਇਹੀ ਕਰਕੇ ਨਹੀਂ ਲੈ ਰਹੇ ਕਿ ਸਾਨੂੰ ਉੱਥੇ ਡਾਕਟਰ ਤੋਂ ਇੰਨਾ ਪੈਸਾ ਦੇਣਾ ਪਊ, ਇਹ ਕਰਨਾ ਪਊ। ਤਾਂ ਮੈਂ ਤਾਂ ਇੱਕ ਰੀਜ਼ਨੇਬਲ ਪ੍ਰਾਈਸ, ਪੂਰੇ ਬਰਨਾਲੇ ਤੋਂ ਸਸਤੇ ਰੇਟ ਵਿੱਚ ਹਰ ਚੀਜ਼ ਇੱਥੇ ਕਰ ਰਿਹਾ, ਈਵਨ ਮੈਡੀਸਨ ਵਿੱਚ ਵੀ ਡਿਸਕਾਊਂਟ ਦੇ ਰਿਹਾ।
ਕੀ ਕੀ ਮਿਲ ਰਿਹਾ ਇੱਥੇ?
ਇੱਥੇ ਆਪ ਨੂੰ ਜਦੋਂ ਕੋਈ ਬਿਮਾਰ ਹੁੰਦਾ ਐਨੀਮਲ, ਉਹਦੇ ਪ੍ਰੋਪਰ ਟ੍ਰੀਟਮੈਂਟ ਮਿਲ ਰਿਹਾ, ਕੱਪੜੇ ਜਿਵੇਂ ਹੁਣ ਸਰਦੀਆਂ ਦੇ ਕੱਪੜੇ ਮਿਲ ਰਹੇ ਨੇ, ਫੀਡ ਵਗੈਰਾ ਮਿਲ ਰਹੀ ਹੈ, ਹੱਟ ਵਗੈਰਾ ਮਿਲ ਰਹੀ ਹੈ, ਸੋਫਾ ਉਹਨਾਂ ਜਿਹੜੇ ਕਿ ਹੁਣ ਜਿਵੇਂ ਠੰਡ ਵਿੱਚ ਨਹੀਂ ਥੱਲੇ ਬਹਿ ਸਕਦੇ ਉਹ ਹੈਗਾ, ਤੇ ਆਪਣੇ ਅਸੈਸਰੀ ਜੋ ਵੀ ਹੈ, ਪਰਫਿਊਮ ਵਗੈਰਾ ਸਾਰਾ ਕੁਝ ਇੱਥੇ ਅਵੇਲੇਬਲ, ਸ਼ੈਂਪੂ।
ਉਹ ਸਾਰਾ ਆਪਾਂ ਕਹਿ ਸਕਦੇ ਕਿ ਹੋਲਸੇਲ ਤੋਂ 5-10% ਉੱਪਰ ਹੀ ਮਿਲੂਗਾ।
ਹਾਂਜੀ, ਉਹ ਜਿੱਥੋਂ ਮਰਜ਼ੀ ਬਰਨਾਲੇ ਪਤਾ ਕਰ ਲੈਣ, ਉਦੋਂ ਸਸਤਾ ਹੀ ਮਿਲੂਗਾ। ਹਾਂਜੀ, ਮੈਂ ਘਰੇ ਆ ਕੇ ਵੀ ਜੇ ਕਿਸੇ ਹੋਮ ਵਿਜ਼ਿਟ ਕਰਵਾਉਣਾ ਹੈਗਾ ਕਿ ਨਹੀਂ ਕੋਈ ਬੰਦਾ ਆ ਸਕਦਾ, ਤਾਂ ਉਹਦੇ ਮੈਂ ਘਰੇ ਆ ਕੇ ਵੀ ਕਰਦਾ। ਹਾਂਜੀ, ਮਤਲਬ ਮੈਨੂੰ ਇਹ ਹੈ ਕਿ ਆਪਣੇ ਇੱਥੇ ਬਰਨਾਲੇ ਵਿੱਚ ਇੱਕ ਤੰਦਰੁਸਤ ਸਾਰੇ ਜਿੰਨੇ ਜਾਨਵਰ ਰਹਿਣ ਤੇ ਉਹਨਾਂ ਨੂੰ ਵੀ ਜਿਹੜੇ ਡੋਗ ਰੱਖ ਰਹੇ ਨੇ ਜਾਂ ਕੋਈ ਹੋਰ ਐਨੀਮਲ ਰੱਖ ਰਿਹਾ, ਕੋਈ ਨੰਦੀ ਰੱਖ ਰਿਹਾ, ਕੋਈ ਗਾਂ ਰੱਖ ਰਿਹਾ, ਕੋਈ ਮੱਝ ਰੱਖ ਰਿਹਾ, ਤਾਂ ਉਹਨਾਂ ਨੂੰ ਵੀ ਅੱਗੇ ਫਾਇਦਾ ਹੋਵੇ ਕਿ ਉਹਨਾਂ ਦੀ ਜਿਹੜੇ ਵਪਾਰਿਕ ਰੱਖ ਰਹੇ ਨੇ ਉਹਨਾਂ ਨੂੰ ਵਪਾਰ 'ਚ ਵਧੀਆ ਹੋਵੇ, ਤੇ ਜਿਹੜੇ ਆਪਣੇ ਸ਼ੌਂਕ ਲਈ ਰੱਖ ਰਹੇ ਨੇ ਕਿ ਉਹ ਆਪਣੇ ਘੱਟ ਪੈਸਿਆਂ ਵਿੱਚ ਆਪਣੇ ਸ਼ੌਂਕ ਪੂਰੇ ਕਰ ਸਕਣ। ਠੀਕ ਹੈ, ਕਲੀਨਿਕ ਵਿੱਚ ਤੇ ਉਹਨਾਂ ਦਾ ਸਸਤੇ ਵਿੱਚ ਹੋਊਗਾ। ਤੇ ਹੋਰ ਤੁਹਾਨੂੰ ਦੱਸ ਦਿੰਦਾ ਕਿ ਜਿਹੜਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ, ਉਹਨੂੰ ਮੇਰੀ OPD fees ਤੇ 30% ਡਿਸਕਾਊਂਟ ਮਿਲੂਗਾ।
ਤੇ ਜਿਹੜਾ ਤੁਹਾਡਾ ਪੇਜ ਆ ਉਹਦਾ ਕੀ ਨਾਮ ਹੈ?
ਮੇਰੇ ਇੰਸਟਾਗ੍ਰਾਮ ਤੇ ਪੇਜ ਹੈ ਬੱਤਾ ਪੈਟ ਲਾਈਫ ਕਲੀਨਿਕ।
ਉਹਦੀ 5% ਮੇਰੇ ਵੱਲੋਂ ਆਫਰ।
ਹਾਂ, ਚਲੋ 5% ਤੁਹਾਡੇ ਗਏ ਤੇ 5% ਹੋਰ, 35% ਮੈਂ ਮਤਲਬ OPD ਆਪਣੀ ਬਿਲਕੁਲ ਉਹਨਾਂ ਤੇ ਕਰ ਦੂੰਗਾ, ਜਿੰਨੀ ਮੇਰੀ OPD 35% ਤੇ ਉਹਨਾਂ ਨੂੰ ਮੈਡੀਸਨ ਵਿੱਚ ਵੀ ਆਪਣਾ ਸ਼ਹਿਰ ਨਾਲੋਂ ਸਸਤਾ ਮਿਲੂਗਾ।
ਤਾਂ ਦੋਸਤੋ, ਪਹੁੰਚਣਾ ਕਿੱਥੇ ਆ? ਬਰਨਾਲਾ ਨਾਨਕਸਰ ਰੋਡ, ਜਿੱਥੇ ਸਾਬਕਾ ਵਿਧਾਇਕ ਸਰਦਾਰ ਕੇਵਲ ਸਿੰਘ ਢਿੱਲੋਂ ਦੀ ਰਿਹਾਇਸ਼ ਹੈ ਅਤੇ ਕਾਰਾਂ ਦੀ ਮਾਰਕੀਟ ਹੈਗੀ, ਉੱਥੇ ਇਹ ਦੁਕਾਨ ਬਣੀ ਹੋਈ ਹੈ। ਟੀਵੀ ਸਕਰੀਨ ਦੇ ਉੱਪਰ ਨੰਬਰ ਤੇ ਪਤਾ ਚੱਲ ਰਿਹਾ।